ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਿਲਾਉਣੇ ਆ ਹਨਾ, ਕਹਿੰਦੇ ਚੰਗੇ ਕੰਮ ਦੀ ਗੱਲ ਵੀ ਚੰਗੇ ਕੰਮ ਦੀ ਹੁੰਦੀ ਆ ਤੇ ਬਈ ਜਿਹੜੇ ਕਲਿੱਪ ਆ ਹਨਾ, ਉਹ ਵੀ ਚੰਗੇ ਕੰਮਾਂ ਦੀ ਬਣਦੇ ਆ। ਸੋ ਅੱਜ ਚੰਗਾ ਕੰਮ ਕੀਤਾ ਸਾਡੇ ਪਿੰਡ ਦੇ ਕਲੱਬ, ਬਾਈ ਪ੍ਰਧਾਨ ਹੋਰੀ ਖੜੇ ਆ, ਬਾਈ ਕੈਸ਼ੀਅਰ ਅੰਤਰ ਵਰਗੇ, ਬਾਈ ਦੀਰੀ ਵਰਗੇ ਆ। ਕਾਲੇ ਬਾਈ ਨੂੰ ਜਿਹੜੀ ਆ ਸਕੂਟੀ ਸਾਈਕਲੀ ਆ ਬੈਟਰੀ ਵਾਲੀ ਪ੍ਰੋਵਾਈਡ ਕਰਾਈ ਆ, ਇਹ ਵੀਰਾਂ ਨੇ ਆਪਣੇ ਕਲੱਬ ਵੱਲੋਂ ਕਰਵਾਈ ਆ ਹਨਾ। ਵੀ ਚੰਗਾ ਕੰਮ ਕੀਤਾ, ਸੋ ਚੰਗੇ ਕੰਮ ਦੀਆਂ ਹੀ ਗੱਲਾਂ ਹੁੰਦੀਆਂ ਨੇ ਬਾਈ ਜੀ। ਤੇ ਇੱਕ ਸਵਾਲ ਸੀ ਬਾਈ ਜੀ, ਜਦੋਂ ਤੁਸੀਂ ਇਹ ਐਡਾ ਵਧੀਆ ਚੰਗਾ ਕੰਮ ਕੀਤਾ ਹਨਾ, ਸਾਡਾ ਪੁੱਛਣ ਦਾ ਵੀ ਹੱਕ ਬਣਦਾ, ਕਿਉਂਕਿ ਤੁਸੀਂ ਇਹ ਬਹੁਤ ਕਿਸੇ ਨੇ ਬਾਂਹ ਨਹੀਂ ਫੜੀ ਬਾਈ ਦੀ ਹਨਾ।
ਹਾਂਜੀ, ਨਹੀਂ ਨਹੀਂ,
ਤੇ ਤੁਹਾਨੂੰ ਜਦੋਂ ਮਿਲੇ ਸੀ, ਤੁਸੀਂ ਇੱਕੋ ਹੀ ਗੱਲ ਕਹੀ ਸੀ ਵੀ ਸਾਡਾ ਚਾਹੇ ਕੁਝ ਵੀ ਹੋ ਜੇ ਕਾਲਿਆ, ਵੀ ਤੈਨੂੰ ਉਹ ਲਿਆ ਕੇ ਦੇਵਾਂਗੇ।
ਬਿਲਕੁਲ
ਅੱਜ ਤੁਸੀਂ ਆਹ ਲਿਆਤੀ ਬਾਈ, ਕੀ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ?
ਬਈ ਬਹੁਤ ਵਧੀਆ ਗੱਲ ਹੈ। ਵਿਚਾਰਾ ਵੇਖ ਉਹਦੇ ਨਾਲ ਘਰੇ ਬੈਠਾ ਸੀ ਵੀ ਤੁਰਨ ਫਿਰਨ ਜੋਗਾ।
ਹਾਂਜੀ ਬਾਈ ਜੀ।
ਹੁਣ ਇਹਦੇ ਜਾਣ ਕਰਕੇ ਇਹ ਪਿੰਡ 'ਚ ਅੱਡੇ ਉੱਡੇ ਤੇ ਜਾਂ ਕੋਈ ਦੁਕਾਨ ਤੋਂ ਚੀਜ਼ ਕਰਨੇ ਲੈਣੀ, ਪਹਿਲਾਂ ਬੁੜੀਆਂ ਜਾਂਦੀਆਂ ਸੀ, ਮੈਂ ਦੇਖਿਆ ਜੇ ਕੋਈ ਆਪਣੇ ਕਟਿੰਗ ਵਗੈਰਾ ਬੱਚਿਆਂ ਦੀ ਜਾਂ ਕੋਈ ਸਮਾਨ ਬੱਚਿਆਂ ਦਾ ਕੋਈ ਦੁਕਾਨਾਂ ਤੋਂ, ਮੈਂ ਦੇਖਿਆ ਇਹਦੇ ਘਰੋਂ ਵਿਚਾਰੀ ਲੈਣ ਜਾਂਦੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਇਹ ਆਪ ਲਿਆ ਦਿਆ ਕਰੂਗਾ, ਵੱਡੀ ਗੱਲ ਤਾਂ ਇਹ ਹੈ।
ਹਾਂਜੀ ਹਾਂਜੀ ਬਾਈ। ਹਾਂ।
ਤੇ ਬ- ਨਾਲ ਇਕੱਲੇ ਆਪਣੇ ਕਲੱਬ ਦਾ ਵੀ ਨਹੀਂ, ਅਸੀਂ ਮਾਂ ਦੀ ਕੋਰ ਟਰਸਟ ਰੋੜੀ ਬਾਈ ਆਪਣਾ ਸਵਰਾਜ ਸਿੰਘ ਝੋੜਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ ਕਰਦੇ ਹਾਂ, ਕਿਉਂਕਿ ਉਹ ਹਰੇਕ ਕੰਮ ਦੇ ਵਿੱਚ ਸਾਡਾ ਇਹਦੇ ਵਿੱਚ ਕੋਈ ਸਾਈਕਲੀ ਹੋਵੇ, ਕੋਈ ਕੰਨਾਂ ਵਾਲੀ ਮਸ਼ੀਨ ਹੋਵੇ, ਕੋਈ ਆਪਣੀ ਦੂਸਰੀ ਹੱਥਾਂ ਵਾਲੀ ਸਾਈਕਲੀ ਹੋਵੇ, ਉਹ ਜੇ ਕਿਸੇ ਵੀ ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਚਾਹੀਦੀ ਹੈ, ਉਹ ਆਪਣੇ ਕੰਟੈਕਟ ਕਰੇ।
ਹਾਂਜੀ ਬਾਈ ਜੀ। ਸਵਰਾਜ ਝੋਰੜ। ਹਾਂਜੀ ਬਾਈ ਜੀ।
ਜਿਹੜਾ ਵੀ ਅੱਸੀ ਪਰਸੈਂਟ ਤੋਂ ਵੱਧ ਆਪਣਾ ਹੈਗਾ ਹੈਂਡੀਕੈਪਟ ਹੈ ਜਾਂ ਕੋਈ ਅਪਾਂਗ ਹੈ, ਉਹਨੂੰ ਆਪਾਂ ਦਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਵੈਸੇ ਮਿਲ ਹੀ ਜਾਊਗੀ।
ਹਾਂ ਬਾਈ।
ਕੋਈ ਖਰਚਾ ਵਰਚਾ ਹੁੰਦਾ ਉਹ ਆਪਣੇ ਕਲੱਬ ਵੱਲੋਂ ਅਸੀਂ ਕਰ ਹੀ ਦਿੰਦੇ ਹੁੰਦੇ ਹਾਂ, ਠੀਕ ਹੈ ਜੀ।
ਹਾਂ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਉਹ ਤਾਂ ਪਤਾ ਜੀ।
ਅਤੇ ਕਿਸੇ ਨੂੰ ਵੀ ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਜ਼ਰੂਰਤ ਹੋਵੇ ਅਤੇ ਉਹ ਖਰਚੇ ਵੱਲੋਂ ਨਾ ਸੰਗਣ, ਉਹ ਕਲੱਬ ਵੱਲੋਂ ਕਰਾਂਗੇ। ਜੇ ਕਿਸੇ ਅੱਸੀ ਪਰਸੈਂਟ ਤੋਂ ਵੱਧ, ਜੇ ਉਦੋਂ ਘੱਟ ਵੀ ਜਾਊ, ਜੇ ਜੀ ਕਿਸੇ ਨੂੰ ਸਹੂਲਤ ਹੋਈ, ਉਹ ਵੀ ਉਹ ਜਿਹਨੂੰ ਦਵਾ ਦਵਾ ਹਾਂਜੀ
ਠੀਕ। ਚਲੋ ਉਹ ਤਾਂ ਬਾਈ ਜੀ ਫਿਰ ਉਹ ਆ ਨਾ ਸੀ ਐਮ ਓ ਸਾਹਿਬ ਨੂੰ ਮਿਲ ਕੇ ਹਨਾ, ਉਹਨਾਂ ਨਾਲ ਗੱਲਬਾਤ ਕਰਕੇ ਵੀ ਜੋ ਵੀ ਪ੍ਰੋਸੈਸ ਆ ਉਹਨਾਂ ਦਾ।
ਹਾਂਜੀ ਹਾਂ, ਉਹ ਪਰਸੈਂਟੇਜ ਵੀ ਹੁਣ ਜਿਵੇਂ ਆਪਣੇ ਕਾਲੇ ਦੀ ਸੀ ਟੇਲਰ ਦੀ, ਉਹਦੀ ਪਰਸੈਂਟੇਜ ਘੱਟ ਸੀਗੀ, ਉਹ ਸੀ ਐਮ ਓ ਸਾਹਿਬ ਨੂੰ ਮਿਲ ਕੇ ਆਪਾਂ ਉਹਦੀ ਪਰਸੈਂਟੇਜ ਵਧਾ ਕੇ ਉਹਨੂੰ ਵੀ ਮਿਲ ਗਈ ਸੀ।
ਹਾਂ। ਅੱਛਾ ਜੀ। ਹਾਂਜੀ ਹਾਂਜੀ।
ਹਾਂ, ਆਪਣੇ ਟੇਲਰ ਬੂਟੇ ਨੂੰ ਬੂਟੇ ਨੂੰ ਹਾਂ, ਉਹਦੇ ਇਸ ਤਰ੍ਹਾਂ ਕਰਕੇ ਜੇ ਵੱਧਦੀ ਹੁੰਦੀ ਹੈ ਪਰਸੈਂਟੇਜ ਸੀ, ਉਹ ਵਿਚਾਰਾ ਬਹੁਤ ਆਪਣਾ ਸਵਰਾਜ ਸਿੰਘ ਬਹੁਤ ਸਹਾਇਤਾ ਕਰਦਾ, ਉਹਨਾਂ ਦੇ ਬਹੁਤ ਬਹੁਤ ਧੰਨਵਾਦ।
ਅੱਛਾ। ਹਾਂ ਹਾਂ। ਹਾਂ ਹਾਂ ਬਾਈ।
ਅਤੇ ਆਪਣੇ ਸਾਰੇ ਕਲੱਬ ਦਾ, ਨਗਰ ਦਾ, ਸਭ ਨੇ ਵਿਚਾਰੇ ਦੀ ਕਰੀ ਹੈ ਸਹਾਇਤਾ ਅੰਦਰੋਂ ਬੱਤੀ।
ਤੇ
ਆਪਾਂ ਨਹੀਂ ਕਹਿੰਦੇ ਵੀ ਇਕੱਲੇ ਆਪਣੇ ਕਰੇ, ਨਗਰ ਨੇ ਵੀ ਬਹੁਤ ਕਰੀ ਹੈ ਸਹਾਇਤਾ, ਅਤੇ ਬਾਕੀ ਇਹ ਕਰਨੀ ਵੀ ਚਾਹੀਦੀ ਹੈ।
ਹਾਂ ਪਿੰਡ।
ਹੁਣ ਵਿਚਾਰਾ ਇਹ ਘਰੇ ਬਹਿ ਗਿਆ, ਇਹੀ ਕਮਾਉਣ ਵਾਲਾ ਬੰਦਾ ਸੀ। ਆਪਣੇ ਨਗਰ ਨੂੰ ਇਹ ਬੇਨਤੀ ਹੈ ਵੀ ਜਿਵੇਂ ਹੁਣ ਦਾਣਾ ਫੱਕਾ ਆ ਕੇ ਗਿਆ, ਕੋਈ ਵੀ ਜਿੰਨੀ ਵੀ ਸਹਾਇਤਾ ਹੈਗੀ ਇਹਦੀ ਵਿਚਾਰੇ ਦੀ ਜ਼ਰੂਰ ਕਰੋ।
ਹਾਂ ਬਾਈ ਜੀ।
ਇਕੱਲੀ ਸਾਈਕਲੀ ਨਾਲ ਵੀ ਇਹਦਾ ਕੰਮ ਚੱਲਦਾ, ਇਹ ਤਾਂ ਚਲਾਉਣ ਜਾਣ ਨਾਲ ਹੋ ਗਿਆ।
ਸਾਈਕਲੀ ਨਾਲ। ਇੱਕ ਗੱਲ ਤੁਹਾਡੀ ਹੋਰ ਸੀ ਪ੍ਰਧਾਨ ਸਾਹਿਬ, ਤੁਸੀਂ ਇੱਕ ਹੋਰ ਉੱਦਣ ਮੈਨੂੰ ਗੱਲ ਕਹੀ ਸੀ, ਉਹ ਵੀ ਮੇਰੇ ਯਾਦ ਆ ਹਨਾ, ਕਿ ਇਹਦਾ ਇਕੱਲੀ ਸਾਈਕਲੀ ਨਾਲ ਇਹਦਾ ਟਾਈਮ ਪਾਸ ਨਹੀਂ ਹੋਣਾ, ਆਪਾਂ ਨੂੰ ਇਹਦੇ ਵਾਸਤੇ ਇਹਦੀ ਪੈਨਸ਼ਨ ਦਾ ਵੀ ਕਰਨਾ ਪਊਗਾ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਉਹ ਤਾਂ ਆਪਾਂ ਹਾਂ
ਉਹ ਥੋੜ੍ਹਾ ਜਿਹਾ ਅੱਜ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਥੋੜ੍ਹਾ ਗਰਮੀ ਦਾ ਕਰਕੇ ਨਾ ਇਹਨੂੰ ਬਾਈ ਨੂੰ ਲਿਜਾਣ 'ਚ ਇਹਦੇ ਪਾਈਪ ਲੱਗੀ ਹੋਈ ਹੈ, ਥੋੜ੍ਹਾ ਬਾਥਰੂਮ ਦਾ ਕਰਕੇ ਵੀ ਦਿੱਕਤ ਆਉਂਦੀ ਆ, ਵੀ ਆਹ ਜੇਠ ਦਾ ਤੇ ਹਾੜ੍ਹ ਦਾ ਮਹੀਨਾ ਲੰਘ ਜਾ।
ਹਾਂ ਹਾਂ ਹਾਂ, ਕੋਈ ਗੱਲ ਨਹੀਂ,
ਆਪਾਂ
ਵੀ ਹਾਂ
ਕੋਈ ਗੱਲ ਨਹੀਂ, ਹਾਂ ਤੇ ਜ਼ਰੂਰ।
ਇੱਕ ਸੋਮੇ ਦਾ ਮਾਮਾ ਜਾਊਗਾ, ਇੱਕ ਇਹ, ਇੱਕ ਹਰੀ ਦਰਾਕੇ ਦਾ ਭਰਾ ਕਾਕਾ ਜੋ ਆਪਣੇ ਨਾਲ, ਇਹਨੂੰ ਨਾਲ
ਓਕੇ ਠੀਕ ਹੈ,
ਹਾਂ ਹਾਂ, ਪੈਨਸ਼ਨ
ਲੈ ਜਾਵਾਂਗੇ ਉਹਦੀ ਗੱਡੀ 'ਚ।
ਹਾਂ ਹਾਂ ਉਹ ਤੁਸੀਂ ਫਿਰ ਉਹ ਹਾਂ ਆਪਾਂ ਉਹ ਗੱਲ ਕਰਕੇ ਆਪਾਂ ਸੈਟਿੰਗ ਕਰ ਲੈਂਦੇ ਆ।
ਨਾ ਨਾ, ਉਹਤੇ ਗੱਲ ਕਰ ਲੈ, ਇਹਨੂੰ ਨਾਲ ਲੈ ਜਾਂਗੇ, ਕਾਕਾ ਇਹਦਾ ਵੀ ਬਈ।
ਉਹ ਤਾਂ ਹੋ ਹੀ ਜਾਣੀ ਹੈ।
ਠੀਕ ਆ ਡਾਕਟਰ ਸਾਹਿਬ, ਹਨਾ?
ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀਤ ਸਿੰਘ ਸਪੈਸ਼ਲ ਆਪਣੇ ਜੀਤ ਸਿੰਘ ਦਾ ਵੀ ਬਹੁਤ ਆਪਣੇ ਧੰਨਵਾਦ ਕਰਦੇ ਆ, ਕਿਉਂ
ਹਾਂ ਚਲੋ ਬਾਕੀ ਭਾਈ ਸਾਹਿਬ ਦਾ ਧੰਨਵਾਦ, ਆਪਾਂ ਕਹਿੰਦੇ ਹਾਂ।
ਧੰਨਵਾਦ।
ਇਹਨੂੰ ਜ- ਆਪਣੇ ਬੂਟਾ ਸਿੰਘ ਨੂੰ ਦਵਾਉਣ ਜਾਂ ਕਾਲਾ ਸਿੰਘ ਨੂੰ ਤੁਰ ਜਦੋਂ ਫਿਰਤ ਵਾਲਾ ਕੰਮ ਹੈ, ਆਪਣੇ ਜੀਤ ਸਿੰਘ ਨੂੰ ਸਮਾਇਆ ਹੋਇਆ ਹੈ।
ਹਾਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀਤ ਸਿੰਘ ਜੀ।
ਕੋਈ ਗੱਲ ਨਹੀਂ ਬਾਈ, ਉਹੀ ਗੱਲ ਹੈ ਨਾ, ਕਰੇ ਕਰਾਵੇ ਆਪੇ ਆਪ, ਆਪਾਂ ਤਾਂ ਇੱਕ ਵਾਹਿਗੁਰੂ ਨੇ ਜਰੀਆ ਬਣਾਇਆ ਹੋਇਆ ਹਨਾ, ਕਰਨ ਕਰਾਉਣ ਵਾਲਾ ਹੋਈ।
ਹਾਂਜੀ ਹਾਂ, ਬਣਾ ਜਰੀਆ ਠੀਕ ਹੈ ਜੀ।
ਬਾਕੀ ਧੰਨਵਾਦ ਬਾਈ ਜੀ ਹਨਾ ਸਾਰਿਆਂ ਦਾ, ਵਾਹਿਗੁਰੂ ਮਿਹਰ ਕਰੇ।
ਸ਼ਾਬਾਸ਼ ਭਰਾਵਾ, ਜਿਹੜਾ ਮੰਜੇ ਚੋਂ ਖੜਾ ਕਰਤਾ।
ਹਾਂ,
ਸ਼ਾਬਾਸ਼ ਸ਼ਾਬਾਸ਼, ਸਾਲ ਭਰ ਹੋ ਗਿਆ
ਕੋਈ ਗੱਲ ਨਹੀਂ ਕਾਲੇ, ਕਰਨ ਕਰਾਉਣ ਵਾਲਾ
ਕੋਈ ਗੱਲ ਨਹੀਂ, ਕਾਲੇ
ਬਾਈ।
ਉਹ ਆ, ਬਾਈਆਂ ਦਾ
ਨਾਲ ਖੜੇ ਆ ਬਾਈ ਜਿੰਨੇ ਕੁ
ਸਾਲ ਭਰ।
ਧੰਨਵਾਦ ਹਨਾ ਸਾਰਿਆਂ ਦਾ, ਤੇਰੇ ਨਾਲ ਆ।
ਜੋਗਰੇ ਹੈਗੇ ਆ, ਠੀਕ ਆ ਨਾ,
ਹਾਂ, ਨਹੀਂ ਨਹੀਂ,
ਹਾਂ ਬਾਈ
ਕੋਈ ਇਹੋ ਜਿਹੀ ਗੱਲ ਨਹੀਂ। ਉਹ ਵੀ ਮਾੜੀ ਮੋਟੀ ਲਾਉਣੇ ਆ ਡਿਊਟੀ, ਕੋਈ ਸਹਾਇਤਾ ਕਰਨ ਦੀ ਉਹੋ ਜੀ।
ਹਾਂ ਨਹੀਂ, ਸਾਲ ਭਰ ਭਾਈ ਮੈਂ
ਠੀਕ ਆ, ਹਾਂ,
ਠੀਕ।
ਪਿਆ ਸੀਗਾ, ਮੈਨੂੰ ਖੜਾ ਕਰਿਆ ਨਗਰ ਨੇ, ਖੜਾ ਕਰਿਆਗਾ ਭਰਾਵੋ।
ਕਰਦੇ ਆ ਕਿਸੇ ਨਾ ਕਿਸੇ ਬੰਦੇ ਨੂੰ ਜਿਵੇਂ ਬਾਹਰ ਨੂੰ ਚ। ਹਾਂ, ਤੇ ਆਪਣੇ ਨਗਰ ਨੂੰ ਵੀ ਬੇਨਤੀ ਇਹੀ ਹੈ, ਜਿੰਨੀ ਕੁ ਆਪਣੀ ਵੀਡੀਓ ਦੇਖਣਗੇ ਆਪਣੇ ਵੀ ਜਰੂਰ ਕਾਲੇ ਵਾਸਤੇ ਜਰੂਰ ਆਪਣਾ ਭਾਈ ਹੈ ਆਪਣੇ ਬਰੋਬਰ ਖੜਾ ਕਰਨ ਵਾਸਤੇ ਇਹਨੂੰ ਦਰ ਦਰ ਦੀਆਂ ਠੋਕਰਾਂ ਨਾ ਕਰਨਗੇ ਵੀ ਜਰੂਰ ਆਪਣੇ ਹਾੜੀ ਹੈਗੀ ਆ, ਕੋਈ ਚਾਹੇ ਪੈਸੇ ਦਾ ਜਾਂ ਕੋਈ ਕਣਕ ਦਾ ਹੋ ਗਿਆ, ਇਹੋ ਜਿਹਾ ਕੋਈ ਜਿਹਦਾ ਸਹਾਇਤਾ ਜਰੂਰ ਕਰੋ ਪਰਿਵਾਰ ਦੀ।
ਹਾਂ ਹਾਂ ਵੀ ਜਿੰਨਾ ਕੁ ਬਾਈ ਬਣਦਾ ਕਿਸੇ ਦਾ ਯਾਰ ਕਰੋ ਹਨਾ ਸਾਰੇ। ਹਾਂ ਹਾਂ ਕਰੋ ਬਾਈ।
ਹਾਂ, ਆਪਣੀ ਟੀਮ ਨੇ।
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।